ਪੱਠੇ ਦੋਸਤੋ ਇੱਥੇ ਬੀਜਣ ਦਾ ਚਲੋ ਕੁਛ ਤਾਂ ਬੀਜ ਦਿੱਤੇ ਆ ਕੁਛ ਹੋਰ ਬੀਜਦੇ ਆ ਇੰਨਾ ਕੁ ਵੀ ਪਿਆ ਆ ਤੇ ਪਾਣੀ ਲੱਗ ਗਿਆ ਦਾ ਮਹਾਰਾਜ ਦੀ ਕਿਰਪਾ ਨਾਲ ਬਹੁਤੇ ਦੋਸਤ ਮੈਨੂੰ ਮੈਸੇਜ ਕਰਦੇ ਸੀ ਵੀ ਕੀ ਨਿਭੜਿਆ ਜ਼ਮੀਨ ਦਾ ਜ਼ਮੀਨ ਦਾ ਦੋਸਤੋ ਬਸ ਕਲਾਕੈਸ਼ ਕਰਕੇ ਹੀ ਲਈ ਆ ਤੇ ਆ ਜਮਾਨੇ ਆਪਣੇ ਸੋਰੀ ਹਲਬੇ ਦੀਆਂ ਬੇਲਾਂ ਵੀ ਲਾਈਆਂ ਸੀਗੀਆਂ ਤੇ ਆ ਮਹਾਰਾਜ ਦੀ ਕਿਰਪਾ ਨਾਲ ਦੇਖ ਲਓ ਦੋਸਤੋ ਇਹ ਵੀ ਹੋ ਗਈ ਤੇ ਗਵਾਰਾ ਦੋਸਤੋ ਹੁੰਦਾ ਇੱਥੇ ਆਪਣੇ ਵਧੀਆ ਆ ਗਵਾਰਾ ਮੈਂ ਬੀਜਿਆ ਹੀ ਥੋੜਾ ਆ ਤੇ ਇਹ ਖਾਣ ਨੂੰ ਫਲੀਆਂ ਬੀਜੀਆਂ ਸਿਗੀਆਂ ਕੁਛ ਇੱਧਰ ਆ ਮੱਚੇ ਮੁਰਚਾ ਲੱਗੀਆਂ ਹੋਇਆਂ ਜੀ ਤੇ ਅੱਜ ਸਵੇਰ ਦਾ ਤਵੇਲਾ ਲਾਈਆਂ ਚਲੋ ਆਪਾਂ ਵੀ ਕੁਛ ਖਾਵਾਂਗੇ ਕੁਛ ਜਿਹੜੇ ਆ ਨਾਲ ਦੇ ਆ ਅੰਢੀ ਗਮੰਢੀ ਇਹ ਖਾ ਲੈਣਗੇ ਤੇ ਇਹ ਆ ਵੀ ਦੋਸਤੋ ਮਿਹਨਤ ਕੀਤੀਆਂ ਆ ਹੈ ਮਿਹਨਤ ਕੀਤੀਆਂ ਮਹਾਰਾਜ ਦੀ ਕਿਰਪਾ ਨਾਲ ਚਲੋ ਇਹ ਆ ਵੀ ਪਿੰਡ ਦੇ ਕੁਝ ਲੋਕ ਚੰਗੇ ਆ ਜਿਨ੍ਹਾਂ ਨੇ ਸਪੋਰਟ ਕੀਤੀ ਆਪਣੀ ਜ਼ਮੀਨ ਆਪਾਂ ਨੂੰ ਮਤਲਬ ਲੈ ਕੇ ਦਿੱਤੀ ਜਿਹੜੀ ਇਹ ਤੀਜੀ ਸੇਦੀ ਜ਼ਮੀਨ ਆ ਲਈ ਪਰ ਕਲੇਸ਼ ਕਰਕੇ ਜਾਂ ਕੁਝ ਮੈਂ ਪਾੜ ਲਾਉਂਗਾ ਬੇਚੇ ਤੇ ਤੁਹਾਨੂੰ ਕੁਝ ਦਿਖਾਉਂਗਾ ਵੀਡੀਓ ਜੇ ਕਲੇਸ਼ ਹੁੰਦੀ ਹੈ ਜਿੱਥੇ ਬੋਲੀ ਦੇ ਟਾਈਮ ਤੇ ਆ ਦੋਸਤੋ ਇਹ ਉਹਦਾ ਪੱਠੇ ਵਧੀਆ ਆ ਆ ਦੇਖੋ ਪੱਠੇ ਨਾ ਬਹੁਤ ਸੋਹਣੇ ਹੋਣਦੇ ਆ ਦੋਹਾਂ ਦਿਨਾਂ ਦੀ ਬਹੁਤ ਵੱਡੇ ਵੱਡੇ ਹੋ ਜਾਂਦੇ ਆ ਇਹ 2.5 ਇੰਚੀ ਪੱਠੇ ਨਿਕਲਦੇ ਜੀ ਇੱਕ ਦਿਨ ਦੇ ਵਿੱਚ ਆ ਦੇਖਿਓ ਤੇ ਆ ਦੇਖ ਲਓ ਦੋਸਤੋ ਮਹਾਰਾ ਦੀ ਕਿਰਪਾ ਨਾਲ ਅੱਜ ਇਹਨੂੰ ਪਾਣੀ ਲੱਗਦਾ ਪਿਆ ਤੇ ਬੱਕਰੀਆਂ ਬਹੁਤ ਖੁਸ਼ ਹੋ ਕੇ ਖਾਂਦੀਆਂ ਰੈਸਨ ਰੂਸਨ ਵਿੱਚ ਰੈਸਨ ਵੀ ਸਿੱਟੀ ਸੀ ਆਪਾਂ ਆ ਦੇਖ ਲਓ ਤੇ ਆ ਦੋ ਕੈਰੀਆਂ ਰਹਿੰਦੀਆਂ ਆ ਵੱਡਣ ਵਾਲੀਆਂ ਬਾਕੀ ਤਕਰੀਬਨ ਸਾਰੇ ਵੱਡੇ ਗਏ ਪੱਠੇ ਤੇ ਮਹਾਰਾਜ ਦੀ ਕਿਰਪਾ ਆ ਸੱਚੇ ਪਾਛਾ ਟਾਈਮ ਪਾਸ ਕਰਾਈ ਜਾਂਦਾ ਜੀ ਮਹਾਰਾ ਇਹ ਨਾ ਮਹਾਰਾ ਦੇ ਜਾਂਦਾ ਲੰਗਰ ਪਾਣੀ ਤੇ ਦੋਸਤੋ ਜਿਹਨਾਂ ਜਿਨਾਂ ਕੋਲ ਵੀ ਬੱਕਰੀਆਂ ਹੈਗੀਆਂ ਜਿੰਨਾ ਵੀ ਥਾਂ ਹੈਗਾ ਥੋੜਾ ਬਾਲਾ ਜਿੰਨਾ ਵੀ ਉਹ ਵੀ ਡੋ ਜਰੂਰ ਹੁਣ ਪਾਣੀ ਇਹਨੂੰ ਲੱਗਦਾ ਪਿਆ ਆ ਆ ਥੋੜਾ ਜਿਹਾ ਇਹ ਵੈਸੇ ਹੋ ਜਾਂਦੇ ਵੀ ਕੋਈ ਪਾਣੀ ਦੀ ਨਹੀਂ ਕਮੀ ਹੈਗੀ ਪਾਣੀ ਤਾਂ ਮਤਲਬ ਦੂਜੇ ਚੌਥੇ ਦਿਨ ਲਾ ਹੀ ਦਿਨਾ ਹੁੰਨਾ ਮੈਂ ਇਹਨਾਂ ਨੂੰ ਤੇ ਇਹ ਕਾਹ ਦੋਸਤੋ ਹੋ ਰਿਹਾ ਆ ਨਾਲ ਛਟਨੀ ਇਹਦੀ ਬਣਾ ਕੇ ਜਰੂਰ ਖਾਇਆ ਕਰੋ ਆ ਚਿਬੜ ਆ ਇਹ ਬੰਬੇਲਾ ਬਚਾਈਆਂ ਆ ਨਹੀਂ ਵੱਡੀਆਂ ਇਹਨਾਂ ਨੂੰ ਤੇ ਆ ਦੋਸਤੋ ਫਲ ਪਿਆ ਹੋਇਆ ਆ ਦੇਖਿਓ ਤੇ ਇਹ ਆਪੇ ਕੁਦਰਤ ਵੱਲੋਂ ਹੁੰਦੇ ਆ ਨਾ ਕੋਈ ਇਹਦਾ ਬੀ ਸਟਿਆ ਵਿੱਚ ਨਾ ਕੋਈ ਹੋਰ ਤਕਰੀਬਨ ਰੇਤਲੀ ਪੈਲੀ ਜ਼ਿਆਦਾ ਹੁੰਦੇ ਇਹ ਤੇ ਆ ਦੇਖੋ ਦੋਸਤੋ ਲੈ ਜਿਬੜ ਲੱਗੇ ਨੇਗੇ ਕੋਸ਼ਠਾਂ ਤੇ ਲੱਗੇ ਆ ਤੁਹਾਨੂੰ ਦਿਖਾਉਣਾ ਮੈਂ ਤੇ ਇਹ ਜਰੂਰ ਇਹਦੀ ਚਟਨੀ ਬਣਾ ਕੇ ਸਬਜ਼ੀ ਬਣਾ ਕੇ ਤੇ ਮਤਲਬ ਖਾਓ ਜ ਇਹਨੂੰ ਜਰੂਰ ਇਹ ਖਾਣ ਵਾਲੀ ਚੀਜ਼ ਆ ਤੇ ਇਹ ਆ ਵੀ ਕਈ ਬਿਮਾਰੀਆਂ ਦਾ ਜਿੱਦਾਂ ਮਤਲਬ ਕਿ ਜਿੱਦਾ ਤੁੰਮੇ ਹੁੰਦੇ ਨਾ ਤੁੰਮੇ ਦੋਸਤੋ ਇਦਾਂ ਹੀ ਇਹ ਮਤਲਬ ਹੁੰਦੇ ਆ ਜਿਬੜ ਤੇ ਆ ਦੇਖੋ ਕੁਛ ਆ ਵੀ ਇੱਕ ਆ ਵੇ ਲਿਆ ਇਹਨੇ ਮੈਂ ਵਿਚਾਲੀ ਸੀਗੀ ਤੇ ਇਹ ਆ ਵੀ ਖਾਓ ਜ਼ਰੂਰ ਚੇਬੜੇ ਜ਼ਰੂਰ ਖਾਓ ਤੁਸੀਂ ਆ ਦੇਖਿਓ ਵੇਲਾ ਤੇ ਹੁਣ ਉਹ ਯੂਟਿਊਬਰ ਜਿਹੜਾ ਹੈਗਾ ਜਸਵੀਰ ਉਹਦਾ ਰੌਲਾ ਚੱਲਣ ਡਿਆ ਬਹੁਤ ਉਹਨੂੰ ਚੱਕਿਆ ਐਨਆਈਐਨ ਤੇ ਦੋਸਤੋ ਪਰ ਤੁਸੀਂ ਨਾ ਮੈਂ ਕਹਿੰਨਾ ਇਹ ਆ ਵੀ ਬਹੁਤਾ ਸਿਆਣੇ ਬਣਾ ਬਣੋ ਹਨਾ ਬਹੁਤਾ ਸਿਆਣੇ ਬਣ ਕੇ ਵੀ ਕੋਈ ਫਾਇਦਾ ਨਹੀਂਗਾ ਤੇ ਫਿਰ ਜੇ ਜੇ ਬਹੁਤੇ ਸਿਆਣੇ ਬਣਦੇ ਤੁਸੀਂ ਤਾਂ ਆਹ ਕੁਛ ਹੀ ਮਿਲਣਾ ਤੁਹਾਨੂੰ ਠੀਕ ਆ ਤੁਸੀਂ ਯਾਰ ਮੰਨ ਲਓ ਕਿ ਅਗਲੇ ਹੁਣ ਇਹ ਕਹਿੰਦੇ ਆ ਵੀ ਇਹ ਜਿਹੜੀ ਖੋਫੀਆ ਜਾਣਕਾਰੀ ਇਹ ਉਹ ਦਿੰਦਾ ਆ ਆ ਦੇਖੋ ਦੋਸਤੋ ਗੁਬਾਰਾ ਵੀ ਲਾਇਆ ਸੀ ਇੱਕ ਇਹ ਫਲੀਆਂ ਲਾਈਆਂ ਖਾਣ ਵਾਲੀਆਂ ਮੰਨ ਲਓ ਆ ਦੇਖੋ ਨਿਕਲਦੀਆਂ ਪਈਆਂ ਤੇ ਇੱਥੇ ਗੁਬਾਰਾ ਹੁੰਦਾ ਪੰਜਾਬ ਚ ਵੀ ਆ ਦੇਖੋ ਬਹੁਤ ਸੋਹਣਾ ਵੈਸੀ ਉਦਾਂ ਇਹ ਬਰਾਨੀ ਕਹਿੰਦੇ ਬਰਾਨੀ ਮੰਨ ਲਓ ਫਸਲ ਆ ਇਹ ਤੇ ਪਰ ਮੈਂ ਕਹਿੰਦਾ ਜੇ ਇਹਨੂੰ ਪਾਣੀ ਪੂਣੀ ਮਿਲੇ ਤੇ ਇਹ ਬਹੁਤ ਸੋਹਣਾ ਹੁੰਦਾ ਆ ਦੇਖੋ ਪੱਤਾ ਪੱਤਾ ਬਹੁਤ ਸੋਹਣਾ ਆ ਬੱਕਰੀਆਂ ਇਹਨੂੰ ਬਹੁਤ ਮੰਨ ਲਓ ਰੀਜਣਾ ਖਾਂਦੀਆਂ ਸਿਆਲਾਂ ਨੂੰ ਮੰਨ ਲਓ ਜਿਹੜਾ ਇਹ ਬੱਕਰੀਆਂ ਦੀ ਖਰਾਕ ਆ ਤੇ ਮਨ ਲੋ ਦੋਸੋ ਵੀਡੀਓ ਸ਼ੇਅਰ ਵੀ ਜਰੂਰ ਕਰ ਦਿਆ ਕਰੋ ਤੇ ਫੋਲੋ ਜਰੂਰ ਕਰੋ ਹਮਨ ਲੋ ਭਰਾ ਤੁਹਾਡੇ ਨੇ ਬਹੁਤ ਮਿਹਨਤ ਕਰਨ ਡਿਆ ਆ ਫਿਰ ਦੁਬਾਰਾ ਪੇਜ ਬਣਾਇਆ ਆ ਪਹਿਲਾ ਪੇਜ ਜਿਹਦਾ ਮਤਲਬ ਹੈ ਨਾ ਉਹ ਕੋਈ ਸਮੱਸਿਆ ਆ ਗਈ ਸੀ ਉਹ ਆਪਣੇ ਕੋ ਹੈਂਡਲ ਨਹੀਂ ਹੋਣ ਡਿਆ ਹੁਣ ਉਹ ਕੋਈ ਵੀਡੀਓ ਜਰੂਰ ਮੈਂ ਸ਼ੇਅਰ ਕਰਦਾ ਉੱਤੇ ਪਰ ਕੋਈ ਹੋਰ ਉਹਨੂੰ ਚਲਾਉਣ ਡੇ ਹੋਰ ਵੀ ਨਹੀਂ ਚਲਾਉਣ ਡਿਆ ਕਿਹਨ ਦਾ ਭਾਬੀ ਐਡਮਨ ਚੇਂਜ ਹੋ ਗਿਆ ਸੀ ਉਹਦਾ ਜਿਹੜਾ ਅਰਨਿੰਗ ਵਾਲਾ ਹੁੰਦਾ ਨਾ ਸਿਸਟਮ ਆ ਦੇਖੋ ਦੋਸਤੋ ਆ ਵੀ ਬੇਲ ਹੈ ਜਿਹੜੀ ਉੱਚ ਬਣਾਦੀ ਆ ਅਸੀਂ ਤਾਂ ਚਿਬੜ ਕਹਿੰਦੇ ਆ ਆ ਦੇਖੋ ਫਲ ਵੀ ਲੱਗਾ ਹੋਇਆ ਅਸੀਂ ਤਾਂ ਚਿਬੜ ਕਹਿੰਦੇ ਇਹਨੂੰ ਬਾਕੀ ਦੂਸਰੇ ਏਰੀਆ 'ਚ ਕਿਸੇ ਦਿਨ ਨੂੰ ਕੀ ਕਹਿੰਦੇ ਆ ਆ ਦੇਖੋ ਬਹੁਤ ਇਹਦੀ ਬੇਲ ਆ ਦੇਖੋ ਹੁਣ ਆ ਆ ਦੇਖੋ ਦੋਸਤੋ ਆ ਦੇਖੋ ਆ ਚਿਬੜ ਲੱਪਿਆ ਆ ਦੇਖੋ ਇੱਕ ਤੇ ਇਹ ਖਾਣ ਨੂੰ ਵੀ ਬਹੁਤ ਮਤਲਬ ਕਿ ਸਵਾਦ ਜਿਦਾਂ ਲੱਗਦਾ ਆ ਤੇ ਇਹ ਮੈਂ ਤੁਹਾਨੂੰ ਖਾ ਕੇ ਦਿਖਾਉਣਾ ਆ ਹੂੰ ਤੇ ਇਹਨੇ ਇਹ ਜੀ ਚਟਨੀ ਛੁੱਟੀ ਬਣਾ ਖਾਂਦੀ ਹੈ ਕਈ ਬਿਮਾਰੀਆਂ ਜਿੱਦਾਂ ਇਹ ਕੱਟਦਾ ਆ ਤੇ ਦੋਸਤੋ ਇਹ ਆ ਵੀ